ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਪਹੁੰਚ ਚੁੱਕੇ ਹਾਂ ਜੀ JAI VINAYAK PVC WALL SHEET। ਇਹ PVC ਸ਼ੀਟਾਂ ਦਾ ਸ਼ੋਰੂਮ ਹੈ, ਜਿੱਥੇ ਤੁਸੀਂ PVC ਸ਼ੀਟਾਂ, ਲੂਵਰ, ਚਾਰਕੋਲ ਲੂਵਰ, UV ਸ਼ੀਟਾਂ, ਛੱਤ ਵਾਲੀਆਂ ਸ਼ੀਟਾਂ, ਮਾਰਬਲ ਸ਼ੀਟਾਂ। ਆਫਰਾਂ ਲੱਗ ਚੁੱਕੀਆਂ ਨੇ ਜੀ ਰੱਖੜੀ ਦੇ ਸ਼ੁਭ ਮੌਕੇ ਤੇ। ਬਹੁਤ ਤਕੜੀ ਆਫਰ ਲੱਗੀ ਹੈ, ਫੈਕਟਰੀ ਰੇਟਾਂ ਨਾਲੋਂ ਵੀ ਘੱਟ ਰੇਟ, ਬਿਲਕੁਲ ਫਰੈਸ਼ ਮਾਲ ਹੈ ਜੀ। ਤੁਸੀਂ ਬਾਜ਼ਾਰ 'ਚ ਮਾਲ ਦੇਖ ਲਿਓ, ਸਟਾਕ ਦੇਖ ਲਿਓ ਤੇ ਉਹਦੇ ਨਾਲੋਂ ਬਹੁਤ ਹੀ ਕਿਤੇ ਹੈਵੀ ਮਾਲ ਇਹਨਾਂ ਕੋਲੇ ਹੈ। ਰੇਟ ਵੀ ਬਹੁਤ ਘੱਟ ਹੈ, ਜਿੱਥੋਂ ਮਰਜ਼ੀ ਰੇਟਾਂ ਦੀ ਤੁਸੀਂ ਟਰਾਈ ਕਰ ਸਕਦੇ ਹੋ। ਤਾਂ ਫਿਰ ਦੋਸਤੋ, ਰੱਖੜੀ ਦੇ ਸ਼ੁਭ ਮੌਕੇ ਤੇ ਇਹਨਾਂ ਨੇ ਲਾਤੀ ਸੇਲ, ਆਫਰ ਲੱਗ ਚੁੱਕੀ ਹੈ। ਚਾਰਕੋਲ ਲੂਵਰ ਹੋਣ, PVC ਸ਼ੀਟਾਂ ਹੋਣ, ਹਰ ਆਈਟਮ ਤੁਹਾਨੂੰ, ਮਾਰਬਲ ਸ਼ੀਟਾਂ, ਲੂਵਰ, UV ਸ਼ੀਟਾਂ, ਇੱਥੇ ਤੁਹਾਨੂੰ ਫੈਕਟਰੀ ਰੇਟਾਂ ਤੋਂ ਵੀ ਘੱਟ ਰੇਟਾਂ ਤੇ ਸਮਾਨ ਮਿਲੂਗਾ ਜੀ। ਤੁਸੀਂ ਪਹਿਲਾਂ ਸਟਾਕ ਕੰਨੀ ਨਿਗਾਹ ਮਾਰੋ, ਆਹ ਦੇਖੋ ਸਟਾਕ ਭਰਿਆ ਪਿਆ ਹੈ। ਤੇ ਰੰਗ ਤੇ ਡਿਜ਼ਾਈਨ, ਡਿਜ਼ਾਈਨਾਂ ਦੀ ਗੱਲ ਕਰੀਏ ਤਾਂ ਡਿਜ਼ਾਈਨ ਬਹੁਤ ਨੇ ਜੀ। ਆ ਪਿੱਛੇ ਤੁਸੀਂ ਦੀਵਾਰ ਤੇ ਦੇਖ ਸਕਦੇ ਹੋ ਕਿੰਨੇ ਡਿਜ਼ਾਈਨ ਲੱਗੇ ਹੋਏ ਨੇ। ਸਾਰਾ ਮਾਲ ਭਰਿਆ ਪਿਆ ਜੀ, ਦੁਕਾਨ ਭਰੀ ਪਈ ਹੈ ਮਾਲ ਦੇ ਨਾਲ। ਜਮਾਂ ਨਵਾਂ ਮਾਲ ਆਇਆ, ਫਰੈਸ਼ ਮਾਲ ਆਇਆ। ਆਹ ਦੇਖੋ ਕਿੰਨੇ ਡਿਜ਼ਾਈਨ ਪਏ ਨੇ ਤੁਹਾਡੇ ਸਾਹਮਣੇ, ਸਾਰਾ ਫਰੈਸ਼ ਸਟਾਕ ਹੈ ਜੀ। ਲੋਕੇਸ਼ਨ ਦੀ ਗੱਲ ਕਰੀਏ ਤਾਂ ਚੁਗਲੀ ਘਰ ਦੇ ਨੇੜੇ ਪਿੰਡ ਵਾਲੀ ਸੜਕ ਤੇ ਫਰਨੀਚਰ ਮਾਰਕੀਟ ਦੇ ਵਿੱਚ ਸ਼ੋਰੂਮ ਹੈ ਜੀ। ਹੋਰ ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਘੁਮਾਓ।